ਤੁਸੀਂ ਦੇਖ ਰਹੇ ਹੋ Valaiti Sath ਤੇ ਮੈਂ v p Singh gill. ਐਤਵਾਰ ਦੀ ਛੇ ਅਕਤੂਬਰ ਅੱਜ ਤੇ ਨੌਂ ਵੱਜ ਕੇ ਛੇ ਮਿੰਟ ਤੇ ਅਸੀਂ ਪ੍ਰੋਗਰਾਮ ਦੀ ਕਰਤੀ ਹੈ ਜੀ ਸ਼ੁਰੂਆਤ। ਪਰਦੇਸੀਆਂ ਦਾ ਹੇਰਵਾ। ਮੈਨੂੰ ਮੇਰੇ ਪਿੰਡ ਦੀਆਂ ਰਾਹਵਾਂ ਯਾਦ ਆਉਂਦੀਆਂ, ਮੈਨੂੰ ਮੇਰੇ ਪਿੰਡ ਦੀਆਂ ਰਾਹਵਾਂ ਯਾਦ ਆਉਂਦੀਆਂ, ਪੁੱਤਾਂ ਨੂੰ ਉਡੀਕਦੀਆਂ ਮਾਵਾਂ ਯਾਦ ਆਉਂਦੀਆਂ। ਉੱਠ ਕੇ ਸਵੇਰੇ ਸਾਰੇ ਚੁੱਲ੍ਹੇ ਮੂਹਰੇ ਬਹਿੰਦੇ ਸੀ, ਪੀਪੇ ਦੀਆਂ ਕੁੱਕੀਆਂ ਤੇ ਚਾਹਾਂ ਯਾਦ ਆਉਂਦੀਆਂ। ਕੁੱਟਿਆ ਸੀ ਬੜਾ ਮੈਨੂੰ ਜਦੋਂ ਫੇਲ ਹੋਇਆ ਸੀ, ਬਾਪੂ ਦੀਆਂ ਦਿੱਤੀਆਂ ਸਜ਼ਾਵਾਂ ਯਾਦ ਆਉਂਦੀਆਂ। ਡਾਲਰ ਕਮਾ ਕੇ ਛੇਤੀ ਮੁੜ ਜਾਣਾ ਪਿੰਡ ਨੂੰ, ਡਾਲਰ ਕਮਾ ਕੇ ਛੇਤੀ ਮੁੜ ਜਾਣਾ ਪਿੰਡ ਨੂੰ, ਪੂਰੀਆਂ ਨਾ ਹੋਈਆਂ ਜੋ ਇੱਛਾਵਾਂ ਯਾਦ ਆਉਂਦੀਆਂ। ਟੈਚੀਆਂ ਨੂੰ ਹੱਥ ਪਾਇਆ ਜਦੋਂ ਆਉਣ ਲੱਗਿਆਂ, ਟੈਚੀਆਂ ਨੂੰ ਹੱਥ ਪਾਇਆ ਜਦੋਂ ਆਉਣ ਲੱਗਿਆਂ, ਯਾਰਾਂ ਦੇ ਕਲਾਵੇ ਤੇ ਬਾਹਾਂ ਯਾਦ ਆਉਂਦੀਆਂ। ਭੁੱਲੇ ਨਹੀਂ ਉਹ ਕੇਸ ਕਾਲੇ ਗੋਰੇ ਰੰਗ ਵਾਲੀ ਦੇ, ਸਾਹਾਂ ਵਿੱਚ ਘੁਲੀਆਂ ਉਹ ਸਾਹਾਂ ਯਾਦ ਆਉਂਦੀਆਂ। ਭੁੱਲੇ ਭੁੱਲੀ ਨਹੀਂ ਭੁੱਲੀ ਭੁੱਲਦੀ ਨਹੀਂ ਉਸ ਦੀ ਫਤਿਹ ਬੁਲਾਈ ਆਖਰੀ, ਭੁੱਲਦੀ ਨਹੀਂ ਉਸ ਦੀ ਫਤਿਹ ਬੁਲਾਈ ਆਖਰੀ, ਹੰਝੂਆਂ ਨਾਲ ਭਿੱਜੀਆਂ ਨਿਗਾਹਾਂ ਯਾਦ ਆਉਂਦੀਆਂ। ਛੇਤੀ ਮੁੜ ਆਵੀਂ ਪੁੱਤਾ ਚਿੱਤ ਨਹੀਂਓ ਲੱਗਣਾ, ਦਾਦੇ ਦੀਆਂ ਸਿਸਕੀਆਂ ਤੇ ਆਹਾਂ ਯਾਦ ਆਉਂਦੀਆਂ। ਛਾਤੀ ਨਾਲ ਚਿੰਬੜੀ ਸੀ ਬੇਬੇ ਆਉਣ ਲੱਗਿਆਂ, ਸਹੋਤਿਆਂ ਬੇਬੇ ਦੀਆਂ ਧਾਹਾਂ ਯਾਦ ਆਉਂਦੀਆਂ। ਕੁਲਵੀਰ ਸਿੰਘ ਸਹੋਤਾ ਡਾਂਸੀਵਾਲ ਲਿਖਦੇ ਨੇ ਪਰਦੇਸੀਆਂ ਦਾ ਹੇਰਵਾ। ਆਪਾਂ ਜਦੋਂ ਆਏ ਸੀ ਇਹੀ ਸੋਚ ਕੇ ਬੰਦਾ ਆਉਂਦਾ ਦੋ ਚਾਰ ਸਾਲ ਲਾਉਣੇ ਆਪਾਂ ਤੇ ਆਪਾਂ ਮੁੜ ਕੇ ਪਿੰਡ ਨੂੰ। ਵੈਸੇ ਬੰਦੇ ਨੂੰ ਕਈਆਂ ਨੂੰ ਪਤਾ ਹੁੰਦਾ ਵੀ ਕਈਆਂ ਕਈਆਂ ਦਾ ਟੀਚਾ ਹੁੰਦਾ ਵੀ ਆਪਾਂ ਮੁੜਨਾ ਹੀ ਨਹੀਂ, ਇੱਥੇ ਹੀ ਰਹਿ ਜਾਣਾ। ਪਰ ਕਈ ਵਾਰੀ ਪਤਾ ਹੁੰਦਾ ਵੀ ਜਿਹੜੇ ਖਲਜਗਣ 'ਚ ਆਪਾਂ ਪੈਣ ਲੱਗੇ ਆ ਇੱਥੋਂ ਨਿਕਲ ਨਹੀਂ ਹੋਣਾ। ਇਹ ਕਈ ਵਾਰੀ ਬੰਦੇ ਨੂੰ ਉੱਥੋਂ ਹੀ ਪਤਾ ਹੁੰਦਾ ਕਿ ਇਹ ਮਿੱਠੀ ਜੇਲ੍ਹ ਹੈ ਇੱਕ। ਜਿਹੜਾ ਬੰਦਾ ਪਹਿਲਾਂ ਕਿਤੇ ਬਾਹਰ ਨਾ ਗਿਆ ਹੋਵੇ ਨਾ, ਉਹਨੂੰ ਬਹੁਤ ਹੀ ਜ਼ਿਆਦਾ ਚਾਅ ਹੁੰਦਾ। ਜਿਹੜੇ ਬੰਦੇ ਕਿਤੇ ਪਹਿਲੀ ਪਹਿਲੀ ਵਾਰੀ ਜਿਹਦਾ ਵੀਜ਼ਾ ਲੱਗਾ ਕਿਤੇ, ਲੋਕਾਂ ਨੂੰ ਚਾਅ ਨਹੀਂ ਸਾਂਭਿਆ ਜਾਂਦਾ ਹੁੰਦਾ ਇਹ ਲੋਕਾਂ ਦਾ। ਆ ਹੁਣ ਵੀ ਇੱਕ ਦਿਨ ਪਿੱਛੇ ਜਿਹੇ ਇੱਕ ਵੀਡੀਓ ਆਈ ਸੀ, ਉਹ ਢੋਲ ਵੱਜ ਰਿਹਾ ਮਾਰ ਜਨਾਬ ਘਰੇ, ਆਖੇ ਜੀ ਪੁੱਤ ਕੈਨੇਡਾ ਨੂੰ ਚੱਲਿਆ ਤੇ ਕੈਨੇਡਾ ਵਾਲੇ ਤਖਤੀਆਂ ਫੜੀ ਖੜੇ ਆ ਐਦਾਂ ਹੈਂ। ਜਦੋਂ ਆਪਾਂ ਉੱਥੇ ਨੀ ਨਾਅਰੇ ਲੱਗਦੇ ਹੁੰਦੇ ਫਿਲਮਾਂ 'ਚ, ਸਾਈਮਨ ਸਾਈਮਨ ਕਮਿਸ਼ਨ ਵਾਪਸ ਜਾਓ, ਤੇ ਇੱਧਰ ਹੁਣ ਟਾਰਾਂ ਇਹ ਲੱਗ ਰਹੀਆਂ ਵੀ ਸਾਈਮਨ ਕਮਿਸ਼ਨ ਸਾਨੂੰ ਵਾਪਸ ਸੱਦ ਲਓ।
ਠੀਕ ਹੈ ਜੀ। ਇਹ ਚੱਕਰ ਐਸਾ ਪਿਆ ਉੱਦਾਂ, ਵੈਸੇ ਲੱਗਦਾ ਸਾਨੂੰ ਇਹ ਆ ਵੀ ਖਰੇ ਪੰਜਾਬ 'ਚੋਂ ਹੀ ਇੱਦਾਂ ਆ, ਪਰ ਗੁਜਰਾਤੀ ਵੀ ਬਹੁਤ ਲੋਕ ਬਾਹਰ ਆਏ ਆ। ਇਹ ਟ੍ਰੈਂਡ ਹੀ ਚੱਲ ਜਾਂਦਾ, ਜਿਹੜੇ ਪਾਸੇ ਨੂੰ ਚੱਲ ਪੈਂਦਾ। ਸਾਡੇ ਪੂਰੇ ਖਿੱਤੇ ਦੀ ਇਹ ਇੱਕ ਪ੍ਰੋਬਲਮ ਕਹਿ ਲਓ ਜਾਂ ਇੱਕ ਭੇਡ ਚਾਲ ਆ, ਜਿੱਧਰ ਨੂੰ ਆਪਾਂ ਸਿੱਧੇ ਹੋ ਗਏ ਹੋ ਤੁਰੇ ਫਿਰ। ਤੇ ਟੀਚਾ ਕਿਸੇ ਦਾ ਕੀ ਹੈ? ਬਾਹਰ ਜਾਣਾ। ਇਹ ਕੋਈ ਟੀਚਾ ਹੋਇਆ ਵੀ ਦਿਹਾੜੀਦਾਰ ਬਣਨਾ, ਆਪਾਂ ਬਾਹਰ ਜਾਣਾ? ਪਰ ਅੱਜ ਕੱਲ੍ਹ ਟੀਚੇ ਹੈਗੇ। ਹੁਣ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਮੁੜ ਕੇ ਰੌਣਕਾਂ ਵਾਪਸ ਪਰਤੀਆਂ ਨੇ, ਮਤਲਬ ਲੋਕਾਂ ਨੂੰ ਸਮਝ ਆ ਚੁੱਕਾ ਵੀ ਜੇ ਦਿਹਾੜੀਦਾਰ ਹੀ ਬਣਨਾ ਤਾਂ ਇੱਥੇ ਬਣ ਜਾਓ, ਨਹੀਂ ਤਾਂ ਕਾਲਜ ਪਿਛਲੇ ਦਿਨਾਂ ਦੇ ਵਿੱਚ ਖਾਲੀ ਹੋ ਗਏ ਸੀ। ਜਿਹਨੇ ਪਲੱਸ ਟੂ ਕੀਤੀ, ਚੱਲ ਬਾਹਰ। ਜੇ ਕਿਸੇ ਦੀ ਲੜਕੀ ਆ, ਵਿਆਹ ਹੋ ਕੇ ਚੱਲ ਗਿਆ, ਸਾਰਿਆਂ ਨਾਲੋਂ ਵਧੀਆ। ਅਗਲੇ ਕਹਿੰਦੇ ਵੀ ਸਾਡੀ ਕੁੜੀ ਨੇ ਆਈਲੈਟਸ ਕਰ ਲਈ ਆ ਤੇ ਮੁੰਡਾ ਸਾਡਾ, ਮੁੰਡੇ ਤੁਹਾਨੂੰ ਪਤਾ ਨਿਖੱਟੂ ਹੀ ਹੁੰਦੇ ਆ, ਤੋਰੇ ਫੇਰੇ ਵਾਲੇ। ਉਹ ਆਈਲੈਟਸ ਵਾਲੀ ਕੁੜੀ ਲੱਭਣੀ, ਕੁੜੀ ਪਹਿਲਾਂ ਕੈਨੇਡਾ, ਫਿਰ ਕੁੜੀ ਤੇ ਡਿਪੈਂਡ। ਇਹ ਪਿੱਛੇ ਜਿਹਾ ਮਸਲਾ ਬਹੁਤ ਚੱਲਿਆ ਇਹ ਕਿ ਕੁੜੀਆਂ ਉਧਰ ਜਾ ਕੇ ਮੁਕਰਨ ਲੱਗ ਪਈਆਂ। ਉਹ ਤਾਂ ਇੱਕ ਦੋ ਅੱਧੀਆਂ ਤੇ ਪਰਚੇ ਹੋਏ ਆ। ਪਿੱਛੇ ਜਿਹਾ ਵੀ ਇੱਕ ਕੈਨੇਡਾ ਤੋਂ ਗਈ ਲੜਕੀ ਵਾਪਸ, ਤੇ ਮੋਹਰੇ ਜਾਂਦਿਆਂ ਨੂੰ ਕਿਤੇ ਪਰਿਵਾਰ ਵਾਲਿਆਂ ਨੇ ਪਰਚਾ ਕਰਾਇਆ ਸੀ, ਉਹ ਏਅਰਪੋਰਟ ਤੇ ਹੀ ਫੜ ਲਈ, ਕਹਿੰਦੇ ਆ ਜਾਓ ਬਈ। ਜਿਹੜੇ ਇੱਥੇ ਪਿੱਛੇ ਰੋਂਦੇ ਛੱਡ ਕੇ ਗਏ, ਇਹਨਾਂ ਬਾਰੇ ਵੀ ਸੋਚੋ। ਹੁਣ ਸ਼ਾਇਦ ਇਸ ਮਾਮਲੇ ਨੂੰ ਥੋੜ੍ਹੀ ਜਿਹੀ ਠੱਲ ਪਈ ਆ ਜਾਂ ਮਸਲੇ ਆਉਣੇ ਬਾਹਰ ਘੱਟ ਹੋ ਗਏ, ਪਰ ਇਹ ਕੰਮ ਵੀ ਬਹੁਤ ਚੱਲਿਆ ਕਿ ਪਰਿਵਾਰ ਸਾਰਾ ਪੈਸੇ ਲਾ ਕੇ ਮੂੰਹ ਚੱਕ ਕੇ ਕੁੜੀ ਵੱਲ ਨੂੰ ਦੇਖੀ ਜਾਂਦਾ, ਤੇ ਕੁੜੀ ਨੇ ਕਿਹੜਾ ਉੱਥੇ ਕੋਈ ਫੈਕਸ ਕਰਨੀ ਆ, ਕੁੜੀ ਨੇ ਨੰਬਰ ਆਪਣਾ ਬਦਲ ਕੇ ਹੋਰ ਲੈ ਲਿਆ। ਬਸ ਬਸ ਪਿੰਡ ਵਾਲੇ ਨੂੰ ਪੁੱਛੀ ਚਲੋ, ਉਹ ਸਾਡੀ ਨੂੰਹ ਲੱਭਿਓ ਯਾਰ, ਫੋਨ ਨਹੀਂ ਚੱਕਦੀ। ਬਸ ਅਗਲੀ ਦੀ ਮਰਜ਼ੀ, ਫਿਰ ਫੋਨ ਚੱਕਣਾ ਚੱਕ ਲਿਆ, ਨਹੀਂ ਤਾਂ ਨਾ ਸਹੀ। ਬਹੁਤ ਸਾਰੀਆਂ ਬਹੁਤ ਸਾਰੇ ਕੇਸ ਇੱਦਾਂ ਦੇ ਵੀ ਹੋਏ ਤੇ ਪਰਿਵਾਰ ਵਾਲੇ ਮਗਰ ਔਖੇ, ਉਤੋਂ ਪਿੰਡ ਵਾਲੇ ਔਖੇ, ਪਿੰਡ ਵਾਲਾ ਹੋਰ ਔਖਾ ਕਰ ਦਿੰਦੇ ਆ। ਕਿਉਂ ਬਈ ਗਿਆ ਨਹੀਂ ਕੈਨੇਡਾ ਨੂੰ, ਅਜੇ ਵੀਜ਼ਾ ਲੱਗਾ ਨਹੀਂ, ਵੀ ਸੱਦ ਲਊ ਉਹ ਉੱਥੇ ਜਾ ਕੇ। ਇੱਦਾਂ ਦੀਆਂ ਗੱਲਾਂ ਕਰ ਕਰਕੇ ਉਹ ਤੰਗ ਬੰਦੇ ਨੂੰ ਹੋਰ ਤੰਗ ਕਰ ਦੇਣਾ। ਇੱਕ ਨਵਿਆਂ ਮੁੰਡਿਆਂ ਦੇ ਵਿੱਚ ਸਹਿਣਸ਼ੀਲਤਾ ਬਹੁਤ ਘੱਟ ਆ। ਕਈ ਜੀ ਇਸੇ ਗੱਲ ਤੋਂ ਆ ਕੇ ਆਤਮ ਹੱਤਿਆ ਨੂੰ ਤੁਰ ਪਏ। ਅਕਲ ਥੋੜ੍ਹੀ, ਜ਼ਿੰਦਗੀ ਗਈ ਮੁੜਨੀ ਆ, ਕੈਨੇਡਾ ਕੀ ਤੇ ਕਿਤੇ ਮੁੜ ਹੀ ਆਊ।
ਉਹ ਤਾਂ ਅੱਜ ਨਹੀਂ ਤਾਂ ਪੰਦਰਾਂ ਸਾਲਾਂ ਨੂੰ ਮੁੜਿਆ ਹੋਊ। ਰੀਝਾਂ ਲਾ ਲੈ, ਜੇ ਪਰਚਾ ਹੀ ਕਰਾਤਾ ਤੇ ਆ ਕੇ ਅਗਲਿਆਂ ਨੇ ਫੜ ਹੀ ਲੈਣੀ ਆ। ਪਰ ਤੂੰ ਮਾਮਾ ਜਹਾਨ ਤੋਂ ਟਿਕਟ ਕਟਾਰਨ ਲੱਗਾ। ਥੋੜ੍ਹ ਦਿਲੀ ਲੋਕਾਂ ਦੇ ਵਿੱਚ ਬਹੁਤ ਹੈ, ਲੋਕ ਤੱਤ ਫੜਾ ਤੇ ਇੱਦਾਂ ਚਾਹੁੰਦੇ ਆ, ਪਰ ਉੱਥੇ ਉੱਥੇ ਜਾ ਕੇ ਪਤਾ ਲੱਗਦਾ ਬਈ ਹਿਸਾਬ ਕਿਤਾਬ ਕੀ ਆ। ਬਈ ਜਦੋਂ ਕੈਨੇਡਾ ਇੱਦਾਂ ਦਾ ਫੁੱਲ ਜਿਹਾ, ਜਦੋਂ ਫੋਟੋ ਇੱਧਰੋਂ ਜਾਂਦੀ ਆ, ਫੋਟੋ ਤਾਂ ਬਹੁਤ ਸੋਹਣੀ ਲੱਗਦੀ ਆ। ਆ ਕਿਸੇ ਵੀ ਰੋਡ 'ਤੇ ਖੜ੍ਹ ਕੇ ਫੋਟੋ ਖਿਚਾ ਲਓ, ਸਫਾਈ ਜਿਹੀ, ਆਹ ਨੀਲੇ ਜਿਹੇ ਪੀਲੇ ਜਿਹੇ ਪੱਤੇ ਡਿੱਗੇ ਆ ਜਿਹੜਾ ਸਰ ਧਰਤੀ ਦੇ, ਜਦੋਂ ਜਦੋਂ ਫੋਟੋ ਖਿੱਚ ਕੇ ਪਾਓ, ਅਗਲਾ ਲੱਗਦਾ ਵੀ ਸਵਰਗ 'ਚ ਹੀ ਤੁਰਿਆ ਫਿਰਦਾ। ਪਤਾ ਤਾਂ ਉਹਲੇ ਲੱਗਦਾ ਜਿਹੜੇ ਫੋਟੋ ਵਾਲਾ ਕੈਮਰਾ ਪਰੇ ਰੱਖ ਕੇ ਤੇ ਬੰਦਾ ਛੱਬਲ ਚੱਕਦਾ। ਅਗਲੇ ਕਹਿੰਦੇ ਪੱਟੋ ਨਹੀਂ ਆ ਬਈ, ਸਿੱਟ ਦਿੰਦੇ ਆ ਡੂੰਘੇ ਜਿਹੇ ਖੱਡ ਦੇ ਵਿੱਚ। ਉਹ ਫੋਟੋ ਆਪਾਂ ਕਿਤੇ ਪਾਉਂਦੇ ਨਹੀਂ, ਪਾਉਣੀ ਵੀ ਕਾਹਤੇ ਆ, ਆਪਾਂ ਤਾਂ ਫੋਟੋ ਵਧੀਆ ਵਧੀਆ ਦਿਖਾਉਂਦੇ ਆ। ਇੱਦਾਂ ਹੀ ਭੇਡ ਚਾਲ 'ਚ ਹੀ ਲੋਕ ਪੱਟੇ ਗਏ। ਇੱਥੇ ਤਾਂ ਚਲੋ ਘੱਟ ਆ, ਇੱਥੇ ਹਿਸਾਬ ਕਿਤਾਬ ਵੀ ਹੋਰ ਚੱਲਦਾ। ਕੈਨੇਡਾ ਦੇ ਵਿੱਚ ਤਾਂ ਇਹ ਵੀ ਬਹੁਤ ਚੱਲਿਆ, ਜਾਂਦੇ ਸਾਰ ਹੀ ਕੈਨੇਡਾ ਗੱਡੀ ਲੈ ਲੈਣੀ ਵੱਡੀ ਪਹਿਲਾਂ, ਰੁਪਈਆ ਕੋ ਪੱਲੇ ਹੋਵੇ ਨਾ ਹੋਵੇ, ਪਹਿਲਾਂ ਕਿਸ਼ਤਾਂ 'ਤੇ ਗੱਡੀ ਲੈ ਲਓ। ਉਹ ਜਿਹੜੇ ਡੀਲਰ ਆ ਉਹ ਵੀ ਐਡੇ ਚਤਰ, ਉਹਨਾਂ ਨੇ ਮੂਹਰੇ ਕੁੜੀਆਂ ਰੱਖੀਆਂ ਆ ਜਿਹੜੀਆਂ ਉਹ ਪੂਰੀ ਮਾਰਕੀਟਿੰਗ ਹੁੰਦੀ ਆ। ਸਾਡੇ ਲੋਕ ਅਕਲ ਵਾਲੇ ਇੰਨੀ ਥੋੜ੍ਹੇ ਆ, ਉਹ ਕੁੜੀਆਂ ਦੇਖ ਕੇ ਗੱਡੀ ਲੈਣ ਤੁਰ ਪੈਂਦੇ ਆ। ਦੱਸੋ, ਉਹ ਤਾਂ ਡੀਲਰ ਆ, ਉਹਨੇ ਤੈਨੂੰ ਗੱਡੀ ਵੇਚ ਦੇਣੀ ਆ। ਲੈਣ ਸਿਵਿਕ ਜਾਂਦੇ ਆ, ਅਗਲੀ ਮੂਹਰੇ ਗੱਲਾਂ 'ਚ ਪਾ ਲੈਂਦੀ ਆ, ਤੁਸੀਂ ਆਹ ਲੈ ਲਓ, ਲੈ ਇੰਨੇ 'ਚ ਭੂਏ ਚੜ੍ਹ ਜਾਂਦੇ ਗੱਡੀ ਵੱਡੀ ਲੈ ਕੇ, ਮੁੜ ਕੇ ਕਿਸ਼ਤ ਨਹੀਂ ਦਿੱਤੀ ਜਾਂਦੀ। ਅਗਲਿਆਂ ਨੇ ਰੱਖੀ ਮਾਰਕੀਟਿੰਗ ਕਰਨੇ ਨੂੰ ਆਹੋ ਹੈਂ। ਉਹ ਪੰਜਾਬੀ ਨੂੰ ਇੱਦਾਂ ਬੋਲਦੇ ਆ, ਸੋਹਣਿਓ ਸੋਹਣਿਓ, ਇੱਦਾਂ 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 ਗੱਲਾਂ ਜਿਹੀਆਂ ਘੁਮਾ ਘੁਮੂ ਕੇ ਕਰਕੇ। ਸਾਡੇ ਕਮਲੇ ਲੋਕ ਇਸੇ ਚੱਕਰ 'ਚ ਹੀ ਬੜੇ ਖੁਸ਼ ਹੋਏ ਆ ਕਿ ਅਸੀਂ ਉਹਦੇ ਕੋਲੋਂ ਗੱਡੀ ਲੈ ਕੇ ਆਉਣੀ ਜੀ। ਉਹ ਕਹਿੰਦੇ ਕੁੜੀ ਸੀ ਇੱਕ, ਉਹ ਕਹਿੰਦੀ ਮੈਨੂੰ ਗੁਲਾਬ ਜਾਮਣਾ ਪਸੰਦ ਆ। ਇਹ ਡੰਗਰ ਮਹਿਕਮਾ ਗੁਲਾਬ ਜਾਮਣਾ ਨਾਲ ਨਾਲ ਲੈ ਕੇ ਜਾਣ ਲੱਗ ਪਿਆ। ਮੈਂ ਕਿਹਾ ਆਹੋ, ਲੁੱਟ ਵੀ ਹੋਣਾ ਤੇ ਡੱਬਾ ਵੀ ਕੋਲੋਂ ਨਾਲ ਲੈ ਕੇ ਜਾਣਾ ਮੂਹਰੇ। ਅਗਲੇ ਦਾ ਬਿਜ਼ਨਸ ਵਧੀਆ ਚੱਲਿਆ, ਠੀਕ ਹੈ ਨੀ? ਕਮਲਿਆਂ ਦੀ ਕਿਤੇ ਘਾਟ ਆ। ਪਹਿਲਾਂ ਕਾਲਰ ਨਾਲ ਚੱਲਦੇ ਹਾਂ, ਪੈਂਦੀ ਸੱਟੇ ਆ ਪਏ ਨੇ ਐਤਕੀ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮੈਂ ਲੂਟਨ ਤੋਂ ਮੱਖਣ ਸਿੰਘ ਬੋਲਦਾ।
ਹਾਂਜੀ ਹਾਂਜੀ, ਮੱਖਣ ਸਿੰਘ ਜੀ ਸਵਾਗਤ, ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਆਪਣੇ ਪੰਜਾਬੀ ਭਾਈਚਾਰੇ 'ਚ ਕੋਈ ਸ਼ਰਮ ਹਿਆ ਦੀ ਗੱਲ ਹੈ ਨਹੀਂ ਗੀ ਹੈ।
ਹਾਂਜੀ,
ਸ਼ਰਮ ਸ਼ਰਮ ਹਿਆ ਵੇਚ ਕੇ ਖਾ ਚੁੱਕੇ ਆ।
ਹਾਂ,
ਤੇ ਜਿੱਦਾਂ ਜਿੰਨੇ ਪੈਸੇ ਲਾ ਕੇ ਬਾਹਰ ਜਾਂਦੇ ਆ, ਖਾਸ ਕਰਕੇ ਕੁੜੀਆਂ, ਤੇ ਉਹੀ ਪੈਸੇ ਉੱਥੇ ਲਾ ਕੇ ਕੋਈ ਬਿਜ਼ਨਸ ਖੋਲ੍ਹ ਲੈਣ।
ਜੀ,
ਹੁਣ ਉੱਥੇ ਭਈਏ ਆਏ ਹੋ ਆ ਪੰਜਾਬ ਬਾਹਰਲੇ ਸੂਬਿਆਂ ਚੋਂ, ਉਹ ਦੇਖੋ ਉਹਨਾਂ ਦੀ ਬਲੈਤ ਉੱਥੇ ਹੀ ਆ, ਉਹ ਕੰਮ ਕਰਦੇ ਬੜੇ ਸੋਹਣੇ, ਉਹਨਾਂ ਦੇ ਬਿਜ਼ਨਸ 'ਚ ਬੜੇ ਵੱਡੇ ਬਿਜ਼ਨਸ ਚੱਲੇ ਹੋ ਆ।
ਹੂੰ ਜੀ, ਬਹੁਤ ਵਧੀਆ ਜੀ,
ਤੇ ਅਸੀਂ ਇਹ ਸਾਡੇ ਲੋਕ ਉੱਥੇ ਕਿਉਂ ਨਹੀਂ ਕੰਮ ਕਰ ਸਕਦੇ? ਇਹ ਸ਼ਰਮ ਮਹਿਸੂਸ ਕਰਦੇ ਉੱਦਾਂ ਦੇ ਕੰਮ ਕਰਨ ਨੂੰ।
ਬਿਲਕੁਲ,
ਤੇ ਇੱਕ ਸਾਡੇ 'ਚ ਜਾਤ ਪਾਤ ਬਹੁਤ ਬੜੀ ਆ। ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ, ਮੇਰੇ ਨਾਲ ਬੰਦਾ ਖੜ੍ਹਾ, ਮੇਰਾ ਜਾਣ ਪਛਾਣ ਵਾਲਾ ਸੀਗਾ, ਆਪਣੇ ਮੁੰਡੇ ਨੂੰ ਟੈਲੀਫੋਨ ਕਰਦਾ ਇਹ ਪੰਜਾਬ ਨੂੰ, ਕਹਿੰਦਾ ਕਾਕਾ ਕੀ ਕਰਦਾ ਹੁਣ ਅੱਜ ਕੱਲ੍ਹ?
ਹਾਂਜੀ, ਹੂੰ
ਕਹਿੰਦਾ ਕੁਛ ਨਹੀਂ। ਕਹਿੰਦਾ ਕੁਛ ਸਿੱਖ ਲਾ, ਕੋਈ ਇਲੈਕਟ੍ਰੀਸ਼ਨ ਦਾ ਕੋਰਸ ਕਰ ਲਾ, ਪਲੰਬਿੰਗ ਦਾ ਕਰ ਲਾ, ਕੁਛ ਕਰ ਲਾ।
ਹੂੰ ਜੀ,
ਉਹ ਮੋਹਰੇ ਮੁੰਡਾ ਕਹਿੰਦਾ ਐਵੇਂ ਜੱਟ ਹੋ ਕੇ ਮੈਂ ਇਹ ਕਰਾਂ?
ਹੂੰ
ਦੇਖੋ ਦਿਮਾਗ ਕਿੱਥੇ ਸਾਡੇ ਗਏ ਹੋਆ ਹੈਂ।
ਆ ਜੱਟ ਇੱਧਰ ਆ ਕੇ ਨੀਆਂ ਪੱਟੂ।
ਹਾਂਜੀ, ਤੇ ਇੱਥੇ ਆ ਕੇ ਜਿਵੇਂ ਇੱਥੇ ਆ ਜਾਂਦੇ ਸਾਰਾ ਦੁਨੀਆ ਦਾ ਗੰਦ ਮੰਦ ਚੁੱਕਦੇ ਆ, ਕੁੜੀਆਂ ਵੀ ਤੇ ਮੁੰਡੇ ਵੀ।
ਹੂੰ ਹੂੰ ਹੂੰ
ਉਦੋਂ ਜੱਟ ਪੁਣਾ ਫਿਰ ਪਤਾ ਨਹੀਂ ਕਿੱਥੇ ਚਲੇ ਜਾਂਦੇ ਨੇ ਉਹਨਾਂ ਦਾ।
ਉਦੋਂ ਰੈਂਟ ਵਾਲੇ ਰੈਂਟ ਮੰਗਦੇ ਆ ਵੀ ਜੱਟ ਪੁਣਾ ਲਾਸ਼ ਛੱਡ ਦਿੰਦੇ ਘਰੇ।
ਹੈਂ ਜੀ, ਬਿਲਕੁਲ ਉਹੀ ਨਾ ਵੀ ਜਾਣੀ ਅਸੀਂ ਸ਼ਰਮ ਲਾਈਏ ਹੋਆ ਸਾਡੇ ਲੋਕਾਂ ਨੇ।
ਹੂੰ
ਚਲੋ ਮੁੰਡੇ ਤਾਂ ਔਖਾ ਸੌਖਾ ਕਿਸੇ ਤਰ੍ਹਾਂ ਸਾਰ ਲੈਣਗੇ, ਪਰ ਲੜਕੀਆਂ ਆਉਂਦੀਆਂ ਆ,
ਆ ਉਹ ਪਤਾ ਨਹੀਂ ਕੀ ਸੋਚਦੇ ਆ ਲੋਕ, ਲੜਕੀਆਂ ਨੂੰ ਭੇਜੀ ਜਾਂਦੇ ਕੱਲੀਆਂ ਨੂੰ।
ਉਹ ਕੀ ਸੋਚ ਕੇ ਆਉਂਦੇ ਆ, ਉਹਨਾਂ ਦੇ ਮਾਪੇ ਕਿੱਦਾਂ ਕਿਉਂ ਭੇਜ ਦਿੰਦੇ ਆ, ਤੇ ਆਪ ਕੀ ਸੋਚ ਕੇ ਆਉਂਦੇ ਆ, ਕੋਈ ਕੰਮ ਨਹੀਂ ਹੁੰਦਾ, ਕੋਈ ਪੈਸੇ ਨਹੀਂ ਕੋਲ ਹੁੰਦੇ, ਤੁਸੀਂ ਰਹਿਣਾ ਕਿੱਥੇ ਆ, ਕੰਮ ਕਿੱਥੇ ਕਰਨਾ, ਤੇ ਦਿਮਾਗ ਇੰਨੇ ਸਾਡੇ ਦਿਮਾਗ ਖਰਾਬ ਹੋਏ ਵਾ ਵੀ ਸ਼ਰਮ ਹੀ ਲਾਈ ਆ।
ਆਹੋ,
ਮੈਂ ਇਹੀ ਕਹਿਣਾ ਵੀ
ਉਹ ਮੈਂ ਕਿਹਾ ਜੀ ਕੁੜੀਆਂ ਵੀ ਨਹੀਂ ਮੰਨਦੀਆਂ, ਕੁੜੀਆਂ ਵੀ ਉੱਥੇ ਨਾ।
ਉਹੀ ਮੈਂ ਕਹਿੰਦਾ ਕੁੜੀਆਂ ਨਹੀਂ ਮੰਨਦੀਆਂ, ਨਹੀਂ ਮੰਨਣਾ, ਉੱਥੇ ਰਹਿਣ ਕੀ ਕਰ ਲੈਣਗੀਆਂ, ਤੇ ਪੇਰੈਂਟਸ ਨਾ ਭੇਜਣ, ਪੈਸੇ ਨਾ ਦੇਣ, ਕੀ ਕਰ ਲੈਣਗੀਆਂ, ਫਿਰ ਫਾਹਾ ਲੈਣ ਲੈ ਲੈਣ।
ਹੂੰ ਜੀ, ਬਿਲਕੁਲ ਜੈ
ਇੱਥੇ ਆ ਕੇ ਤਾਂ ਫਾਹਾ ਹੀ ਲੈਂਦੀਆਂ। ਹੈਂ, ਇੱਥੇ ਵੀ ਤਾਂ ਉਹੀ ਕੰਮ ਕਰਦੇ ਜਿਹੜੇ ਕਿ ਸਾਡੇ ਸੱਭਿਆਚਾਰ ਨੂੰ ਸ਼ੋਭਦੇ ਨਹੀਂ ਹੈ।
ਹੂੰ ਬਿਲਕੁਲ,
ਹੈਂ, ਪਰ ਮੈਂ ਇਹੀ ਕਹਿਣਾ ਸੀ ਜੀ, ਮੈਂ ਕਹੇ ਸਾਡੇ ਸਾਨੂੰ ਸਮੱਤ ਬਖਸ਼ੇ ਪਰਮਾਤਮਾ।
ਬਹੁਤ ਜੀ ਜੀ ਸ਼ੁਕਰੀਆ ਮੱਖਣ ਸਿੰਘ ਜੀ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪੱਚੀ ਕਿੱਲੇ ਮੁੰਡੇ ਦੀ ਕਿ ਪੈਲੀ ਆ, ਸਾਡੇ ਗਾਂਹ ਤੋਂ ਰਿਸ਼ਤੇਦਾਰੀ ਚੋਂ ਮੇਰਾ ਫਰੈਂਡ ਆ, ਉਹਦਾ ਗਾਂਹ ਭਾਣਜਾ ਕਰੇ, ਉਹਨੂੰ ਕੁੜੀ ਨਹੀਂ ਲੱਭ ਰਹੀ ਉੱਥੇ। ਜਿਹਨੂੰ ਗੱਲ ਕਰੋ ਅਗਲੀ ਕਹਿੰਦੀ ਵੀ ਮੈਂ ਤਾਂ ਬਾਹਰ ਹੀ ਜਾਣਾ। ਅਗਲੇ ਦੇਖਦੇ ਪੈਲੀ ਪੁਲੀ ਸੋਹਣੀ ਆ, ਟਰੈਕਟਰ ਟਰੂਟਰ ਸੋਹਣੇ, ਵਧੀਆ ਜੁਗਾੜ ਆ ਉਹਨਾਂ ਦਾ। ਅਗਲੇ ਕਹਿੰਦੇ ਵੀ ਇੱਦਾਂ ਕਰੋ, ਕੁੜੀ ਤੇ ਪੈਸੇ ਲਾਓ, ਗਰੰਟੀ ਵਿੱਚ ਵਿਚੋਲਾ ਖੜਾ ਹੋ ਜਾਂਦਾ, ਗਰੰਟੀ ਮੇਰੇ, ਅਰੇ ਹਾਂ ਗਰੰਟੀ ਮੇਰੀ, ਤੁਸੀਂ ਬਸ ਕੁੜੀ ਤੇ ਪੈਸੇ ਲਾਓ। ਉਹ ਕਹਿੰਦੇ ਅਸੀਂ ਬਾਹਰ ਜਾਣਾ ਹੀ ਨਹੀਂ ਹੈ, ਸਾਨੂੰ ਕੀ ਲੋੜ ਹੈ ਬਾਹਰ ਜਾਣ ਦੀ ਬਈ, ਹੈਂ ਬੜਾ ਸੋਹਣਾ ਮੁੰਡਾ ਇੱਥੇ ਸਾਡਾ ਕੰਮਕਾਰ ਆ, ਬੜੀ ਸੋਹਣੀ ਆਪਾਂ ਜਿਹੜਾ ਉਹ ਕੰਮਕਾਰ ਕਰਦੇ ਆ ਹੈ ਨਾ, ਬੰਦੇ ਰੱਖੇ ਆ ਥੱਲੇ, ਤੁਹਾਨੂੰ ਸਰਦਾਰੀ ਕਰਦਾ ਮੁੰਡਾ ਚੰਗਾ ਨਹੀਂ ਲੱਗਦਾ? ਕੁੜੀਆਂ ਹੀ ਨਹੀਂ ਮੰਨਦੀਆਂ, ਕਹਿੰਦੀ ਨਾ, ਮਤਲਬ ਉਹਨਾਂ ਚੰਗਾ ਭਲਾ ਮੁੰਡਾ ਜਿਹੜਾ ਕਿਤੇ ਰਿਸ਼ਤਾ ਦੇਖਦੇ ਆ, ਅਗਲਾ ਸ਼ਰਤ ਮੂਹਰੇ ਕੱਢ ਕੇ ਰੱਖ ਦਿੰਦਾ, ਬਾਕੀ ਸਭ ਕੁਝ ਠੀਕ ਹੈ ਜੀ, ਬਸ ਮੁੰਡਾ ਜਿਹੜਾ ਉਹ ਬਾਹਰ ਚਲ ਜਾਊ, ਕੁੜੀ ਬਾਹਰ ਜਾਣਾ ਚਾਹੁੰਦੀ ਆ। ਕਿੱਡੀ ਇੱਥੇ ਬਹੁਤ ਰਾਣੀ ਦੇ ਮਹਿਲਾਂ ਦੇ ਵਿੱਚ ਇਹਨਾਂ ਨੂੰ ਸ਼ੀ ਸੈਂਟਰ ਛਿੜਕਾਉਣ ਨੂੰ ਰੱਖਣਾ, ਇੱਥੇ ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਆ। ਪਰ ਉੱਥੇ ਮਾਪਿਆਂ ਦੀ ਗਲਤੀ, ਇਹਦਾ ਮਾਪੇ ਵੀ ਅੰਡਰ ਪ੍ਰੈਸ਼ਰ ਹੋ ਗਏ। ਸਾਡੇ ਜ਼ਮਾਨੇ ਦੇ ਵਿੱਚ ਮਾਪਿਆਂ ਤੇ ਪ੍ਰੈਸ਼ਰ ਕਾਹਦਾ? ਮਾਪਿਆਂ ਦੀ ਜੁੱਤੀ ਬੜੀ ਤਕੜੀ ਸੀ, ਠੀਕ ਹੈ ਜੀ। ਉਹ ਅਗਲੇ ਕੋਈ ਮੰਨਦਾ ਹੀ ਕਿਤੇ ਕਹਿ ਸਕਦਾ ਸੀ ਮਾਪਿਆਂ ਨੂੰ ਵੀ ਤੁਸੀਂ ਮਾਪੇ ਅੰਡਰ ਪ੍ਰੈਸ਼ਰ ਆ ਜਾਣਗੇ ਨਿਆਣਿਆਂ ਦੇ। ਮਾਪੇ ਕਿੱਥੇ ਆਉਂਦੇ ਸੀ? ਅਗਲੇ ਪੰਜੇ ਕਿ ਮੰਨਣੀ ਮੰਨ, ਜੁੱਲੀ ਬਿਸਤਰਾ ਚੱਕ ਤੇ ਬਾਹਰ ਹੋ, ਤੁਰਦਾ ਲੱਗ, ਠੀਕ ਹੈ। ਪਤਾ ਹੁੰਦਾ ਸੀ ਬੰਦਾ ਨਿਕਲ ਵੀ ਜਾਵੇ ਇੱਕ ਵਾਰੀ, ਚੰਗਾ ਫੇ ਮੈਂ ਚੱਲਾਂ, ਹੈਂ ਪੰਜ ਕੁ ਵਜੇ ਮੁੜ ਕੇ ਘਰ ਨੂੰ ਮੁੜਿਆ ਆਉਣਾ, ਕਹਿਣਾ ਜਾਣਾ ਕਿੱਥੇ ਆ, ਘਰ ਨੂੰ ਚੱਲਦੇ ਆ, ਤੁਹਾਨੂੰ ਗੁੱਸਾ ਵੀ ਠੰਡਾ ਹੋ ਜਾਣਾ। ਤੇ ਇਹ ਇਹ ਪਤਾ ਇਹ ਅੰਦਰ ਨਿਆਣਿਆਂ ਨੂੰ ਨਿਆਣਿਆਂ ਦੇ ਕੋਲੋਂ ਡਰੀ ਜਾਂਦੇ ਆ ਵੀ ਇਹ ਇਹ ਦੇਖ ਲੈ ਜਿਹੜੇ ਇਦਾਂ ਦੇ ਆ, ਜਿਹੜੇ ਪੈਂਦੀ ਸੱਟੇ ਜਿੱਦਾਂ ਹੁਣ ਆਇਆ ਆਖੇ ਨਿਆਣੇ ਡਰਦੇ ਜੀ, ਨਿਆਣੇ ਕਹਿੰਦੇ ਐਂ ਕਰੋ। ਉਹ ਕਹਿੰਦੇ ਵੀ ਪਰਿਵਾਰ ਸੀ ਉਹਨਾਂ ਦਾ, ਉਹ ਕਹਿੰਦੇ ਵੀ ਕੁੜੀ ਤਾਂ ਨਹੀਂ, ਮਾਂ ਪੇ ਪੇ ਤਾਂ ਨਹੀਂ ਚਾਹੁੰਦਾ ਪਰ ਕੁੜੀ ਨਹੀਂ ਮੰਨਦੀ, ਤੇ ਕੁੜੀ ਦੇ ਜੀ ਕੁੜੀ ਕੁੜੀ ਤੋਂ ਡਰਦੇ। ਦੱਸੋ ਇਹ ਪਰਿਵਾਰਾਂ ਦੇ ਵਿੱਚ ਵੀ ਕਮਜ਼ੋਰੀ ਆ ਵੀ ਨਿਆਣੇ ਤੋਂ ਤੁਸੀਂ ਡਰੀ ਤੁਰੇ ਜਾਂਦੇ ਆ, ਨਿਆਣਿਆਂ ਨੂੰ ਇੰਨਾ ਸਿਰੇ ਚੜਾ ਕੇ ਕਿੱਥੇ ਲੈ ਕੇ ਚੱਲ ਜਾਓਗੇ ਤੁਸੀਂ? ਹੈਂ, ਇੱਥੋਂ ਆ ਇੱਥੇ ਆ ਕੇ ਮੁੜ ਕੇ ਬੁਰੇ ਹਾਲ, ਮੁੜ ਕੇ ਫੇਰ ਉਹਨਾਂ ਤੋਂ ਫੀਸ, ਉਹ ਉੱਦਾਂ ਦੇ ਗਾਂਹ ਉਹ ਉਹ ਕਦੀ ਗਾਂਹ ਗਹਿਣੇ ਰੱਖਦੇ, ਕਦੀ ਕੋ ਕਰਕੇ ਵਿਆਜ ਤੇ ਚੱਕ ਕੇ ਫੇਰ ਮੁੜ ਕੇ ਫੀਕੀ ਫੀਸ ਭੇਜੀ ਜਾਂਦੇ ਆ। ਉਹ ਉਹੀ ਹੋਵੇ ਕਹ ਜਾ ਬਈ ਨਜ਼ਾਰੇ ਲੈ, ਕਰ ਜੋ ਕਰਨਾ ਇੱਥੇ, ਸਾਨੂੰ ਨਹੀਂ ਪਤਾ ਕੀ ਕਰਨਾ, ਜੇ ਹੁਣ ਜਾਣਾ ਆ ਗਈ ਆ ਤੇ ਰਹਿ ਇੱਥੇ। ਸੋ ਇਹ ਇਹ ਜ਼ਮਾਨੇ ਦੇ ਵਿੱਚ ਵੀ ਫਰਕ ਬੜਾ ਪਿਆ। ਤੁਰੇ ਫਿਰਦੇ ਅੱਬਲ ਅੱਬਲ ਤਾਂ ਲੋਕ ਉਹਦੇ ਅੰਡਰ ਪ੍ਰੈਸ਼ਰ ਹੀ ਤੁਰੇ ਫਿਰਦੇ ਆ, ਪਤਾ ਨਹੀਂ ਕਾਹਦਾ ਪ੍ਰੈਸ਼ਰ ਆ ਕਿਤੇ ਕੋਈ ਦਿਮਾਗ ਦੇ ਉੱਤੇ ਕਿ ਨਿਆਣਿਆਂ ਦਾ, ਨਿਆਣੇ ਤੋਂ ਦਾਬਾ ਬੰਦਾ ਤਾਂ ਹੀ ਪਊ ਜੇ ਤੁਸੀਂ ਪਹਿਲੇ ਅੰਡਰ ਪ੍ਰੈਸ਼ਰ ਦੇ ਨਿਆਣਿਆਂ ਤੋਂ ਡਰੀ ਜਾਂਦੇ ਹੋ ਤੁਸੀਂ, ਬਾਹਰ ਜਾ ਕੀ ਕਰਨਗੇ? ਸੋ ਇਹ ਉਹ ਗੱਲ ਉੱਥੇ ਬਾਹਰ ਆ ਕੇ ਵੀ ਇੱਥੇ ਨਹੀਂ ਤਾਂ ਉੱਥੇ ਸਾਡੇ ਬਜ਼ੁਰਗ ਸੀ ਜਿੰਨੇ, ਜਾਂ ਤੁਹਾਡੇ ਘਰਾਂ ਦੇ ਬਜ਼ੁਰਗ ਵੀ, ਕੋਈ ਬਜ਼ੁਰਗ ਡਰਦਾ ਸੁਣਿਆ ਵੀ ਬਜ਼ੁਰਗ ਡਰਦਾ ਕਿਸੇ ਤੋਂ? ਅਗਲੇ ਉਖਲੀ ਘਾਲੀਆਂ ਨੂੰ ਮੂਹਰੇ ਪੈਂਦੇ ਸੀ, ਹਾਂ ਲੈ ਵੀ। ਉਹ ਸਾਡਾ ਇੱਕ ਰਿਸ਼ਤੇਦਾਰ ਸੀ, ਕਹਿੰਦਾ ਉਹਨੇ ਵਾਲ ਕਟਾ ਜਾਂਦੇ। ਮੈਂ ਕਿਹਾ ਮਾਸੜ ਉਹਨੇ ਵਾਲ ਕਟਾ ਲਿਆ, ਕਹਿੰਦਾ ਗੱਲ ਹੀ ਕੋਈ ਨਹੀਂ, ਆ ਲੈਣ ਦੇ। ਕਹਿੰਦਾ ਮੈਂ ਕਿਉਂ? ਕਹਿੰਦਾ ਮੇਰੀ ਜੁੱਤੀ ਟੁੱਟੀ ਆ, ਮੈਂ ਚਲੇ 'ਚ ਸਿੱਟ ਦਿੱਤੀ ਆ। ਕਹਿੰਦਾ ਜਦ ਨੂੰ ਉਹਨੇ ਆਉਣਾ ਤੁਹਾਨੂੰ ਐਨ ਭਾਰੀ ਹੋ ਜਾਣੀ, ਕਹਿੰਦਾ ਬਣਦਾ ਦੇਖੀ ਕੀ ਅੱਜ ਇਹਦਾ। ਅਸੀਂ ਖਬਰ ਪਹੁੰਚਾਤੀ, ਅਸੀਂ ਕਿਹਾ ਉਰੇ ਪਰੇ ਹੋ ਜਾ ਓਏ, ਤੇਰੇ ਲਈ ਬਹੁਤ ਜੁਗਾੜ ਤਕੜਾ ਸੈੱਟ ਕੀਤਾ ਪਿਆ ਅਗਲੇ ਨੇ। ਹੈਂ, ਅਗਲਾ ਤਾਂ ਪੂਰੀ ਪਲੈਨਿੰਗ ਨਾਲ ਤੇਰੇ ਜੁੱਤੀ ਫਿਰਨੇ ਦੀ ਤਿਆਰੀ ਹੋ ਰਹੀ। ਮੈਂ ਕਿਹਾ ਤੂੰ ਬਾਜਾ ਬਚ ਹੁੰਦਾ ਤਾਂ ਹੈਂ ਪਰਨਾ ਬੰਨ੍ਹ ਕੇ, ਹਾਂ ਪਰਨਾ ਪੁਰਨਾ ਬੰਨ੍ਹ ਕੇ ਜੋ ਮਰਜ਼ੀ ਆ ਜਾ, ਪਰ ਇੱਧਰ ਪਲੈਨਿੰਗ ਪੂਰੀ ਆ ਵੀ ਤੇਰੇ ਫੇਰਨੀ ਕਿਹੜੇ ਹਿਸਾਬ ਨਾਲ ਆ, ਇਹ ਤੂੰ ਦੇਖ ਲੈ ਕਿੱਦਾਂ ਕਰਨੀ ਆ। ਸੋ ਇਹ ਤਾਂ ਗੱਲਾਂ ਬਾਤਾਂ ਜੀ, ਠੀਕ ਆ ਜੀ। ਸੋ ਇਹ ਡਰ ਵੀ ਜਿਹੜਾ ਬੰਦਾ ਡਰ ਨਹੀਂ ਲੱਗ ਪਿਆ ਨਾ, ਉਹ ਬੰਦਾ ਫਿਰ ਥਾਂ ਡਰੀ ਡਰ ਡਰ ਵੀ ਇੱਦਾਂ ਦੀ ਇੱਕ ਨਾ, ਇਹ ਵੀ ਮਨੋਂ ਕੀ ਕਹਿੰਦੇ ਹੁੰਦੇ ਆ ਉਹ ਮਨੋਵਿਰਤੀ ਆ ਇੱਕ।
ਨਿਆਣਿਆਂ ਤੋਂ ਡਰਨ ਲੱਗ ਪਿਆ, ਬਾਹਰ ਕੋਈ ਬਾਹਰ ਕਿਸੇ ਨੇ ਦਬਕਾ ਮਾਰਤਾ ਉਹ ਤੋਂ ਡਰ ਜਾਣਾ, ਕਿਤੇ ਕੰਮ ਵਾਲੇ ਤੋਂ ਡਰੀ ਜਾਣਾ, ਕਿਸੇ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ। ਡਰ ਦੀ ਕੋਈ ਸੀਮਾ ਥੋੜ੍ਹੀ ਆ। ਜਿੱਧਰ ਨੂੰ ਮਰਜ਼ੀ ਬੰਦਾ ਦੇਖ ਲੈ, ਜਿੱਧਰ ਨੂੰ ਘਰੋਂ ਡਰ ਤੁਰਿਆ ਆ। ਇੱਥੇ ਬੀਬੀਆਂ ਆਪਣੇ ਘਰ ਵਾਲਿਆਂ ਨੂੰ ਡਰਾਈ ਰੱਖਦੀਆਂ ਹੈਂ, ਮੁੜ ਕੇ ਦਵਾਈਆਂ ਲੈ ਕੇ ਦੇਈ ਜਾਂਦੀਆਂ, ਉਹਨੂੰ ਆਹ ਹੋ ਗਿਆ, ਉਹਨੂੰ ਉਹ ਹੋ ਗਿਆ, ਨਾ ਉਹਨੂੰ ਵਿਚਾਰੇ ਨੂੰ ਕਿਤੇ ਜਾਣ ਦੇਣ ਜੋਗਾ ਨਾ ਆਉਣ ਜੋਗਾ, ਪਤਾ ਨਹੀਂ ਮੈਂ ਉੱਦਾਂ ਹੀ ਡਰਾਈ ਤੁਰੀਆਂ ਜਾਂਦੀਆਂ। ਬੀਬੀਆਂ ਵੀ ਬਹੁਤ ਆ, ਬੀਬੀਆਂ ਵੀ ਡਰਾਉਂਦੀਆਂ ਬਹੁਤ ਇੱਥੇ ਬੰਦਿਆਂ ਨੂੰ। ਬੰਦੇ ਵਿਚਾਰੇ ਅੰਡਰ ਪ੍ਰੈਸ਼ਰ ਹੋਇਆ ਬਹੁਤ ਹੋਏ ਵਾ, ਉੱਦਾਂ ਹੀ ਘੁੱਟੇ ਪਏ ਆ। ਕਿਤੇ ਆਪਣੇ ਸੱਜਣ ਮਿੱਤਰ ਕੋਲ ਦਸ ਮਿੰਟ ਬਹਿ ਗਿਆ ਤਾਂ ਪੁੱਛਿਆ ਕਿੱਥੇ ਚੱਲ ਗਿਆ, ਕਿੱਥੇ ਚੱਲ ਗਿਆ, ਕਿੱਥੇ ਚੱਲ ਗਿਆ। ਤੇ ਇੱਕ ਮੈਂ ਬੰਦਾ ਸਾਡਾ ਬਾਈ ਉਹ ਬਾਹਲਾ ਤੰਗ, ਤੇ ਮੈਂ ਉਹਨੂੰ ਦਿੱਤੀ ਲੈਚਰੀ। ਮੈਂ ਕਿਹਾ ਯਾਰ ਹੱਦ ਕੀ ਹੋ ਜੂ, ਕੀ ਹੋ ਜੂ ਹੱਦ, ਵੀ ਕਾਹਦਾ ਡਰ ਆ? ਕਹਿੰਦਾ ਯਾਰ ਕਿਤੇ ਉਹੀ ਗੱਲ ਨਾ ਹੋਵੇ। ਮੈਂ ਕਿਹਾ ਉਹੀ ਗੱਲ ਹੋ ਜੂ ਫੇਰ ਅੰਤ ਕੀ ਆ? ਮਤਲਬ ਨਿਆਣੇ ਆ ਨਾ, ਨਿਆਣੇ ਤੇਰੇ ਇਕੱਲੇ ਦੇ ਤਾਂ ਨਹੀਂ, ਉਹਦੇ ਵੀ ਆ ਨਾ। ਮੁੜ ਕੇ ਆ ਕੇ ਦੂਏ ਦਿਨ ਮੈਨੂੰ ਸਟੋਰੀ ਸੁਣਾਈ, ਕਹਿੰਦਾ ਮੈਂ ਐਂ ਕੀਤੀ। ਮੈਂ ਕਿਹਾ ਹਿਸਾਬ ਨਾਲ ਥੱਲੇ ਰਹਿ, ਮੈਂ ਕਿਹਾ ਥੋੜ੍ਹਾ ਜਿਹਾ ਟਿਕਾਣੇ ਰਹਿ, ਇੰਨਾ ਝੂਠ ਮੈਂ ਕਿਹਾ ਬੋਲਿਆ ਕਈ ਵਾਰੀ ਨਾ ਫੇਫੜਿਆਂ ਨੂੰ ਜਿੱਦਾਂ ਨੁਕਸਾਨ ਕਰ ਜਾਂਦਾ ਹੁੰਦਾ। ਇੱਕ ਦਿਨ 'ਚ ਨਹੀਂ ਮੈਂ ਕਿਹਾ ਤੂੰ ਸ਼ੇਰ ਬਣ ਗਿਆ ਇੰਨਾ ਚਿਰਾਂ ਦੀ ਗੱਲ ਆ। ਮੈਂ ਕਿਹਾ ਥੋੜ੍ਹੀ ਗੱਲ ਕੋਈ ਸਹਿੰਦੀ ਜੀ ਕਰਦਾ ਤਾਂ ਮੈਂ ਯਕੀਨ ਕਰ ਲੈਂਦਾ, ਇੱਕ ਦਿਨ 'ਚ ਹੀ ਮੈਂ ਕਿਹਾ ਤੂੰ ਐਡਾ ਸੁੱਚਾ ਬਣ ਗਿਆ, ਮੈਂ ਨਹੀਂ ਮੰਨਦਾ, ਘੱਟ ਕਰ। ਮੈਂ ਕਿਹਾ ਥੋੜ੍ਹਾ ਜਿਹਾ ਥੋੜ੍ਹਾ ਥੱਲੇ ਆ, ਸਾਇੰਸ ਫਿਕਸ਼ਨ ਮੂਵੀ ਵਾਲੀ ਸੋਚ ਨਾ ਮੈਂ ਕਿਹਾ ਰੱਖ ਵੀ ਮੈਂ ਦਿਮਾਗ ਵਾਲੀਆਂ ਖੇਡਾਂ ਜਿਹੜੀਆਂ ਵੀ ਜੋ ਕਰਨਾ ਚਾਹੁੰਦਾ ਉਹ ਮੈਨੂੰ ਦੱਸੀ ਜਾਂਦਾ, ਮੈਂ ਐ ਕਰਤਾ, ਇੱਦਾਂ ਨਹੀਂ ਹੋ ਸਕਦਾ। ਮੈਂ ਕਿਹਾ ਹਾਂ ਇਹ ਨਹੀਂ ਬਈ ਇੱਕ ਦਿਨ 'ਚ ਨਹੀਂ, ਇੱਦਾਂ ਨਹੀਂ ਬੰਦਾ ਸ਼ੇਰ ਬਣਦਾ ਹੁੰਦਾ। ਸੋ ਹਾਂ ਰਿਸਪੈਕਟ ਇੱਦਾਂ ਨਹੀਂ ਵੀ ਆਪਾਂ ਉਹ ਜ਼ਮਾਨਾ ਨਹੀਂ ਆਪਾਂ ਕਹੀਏ ਵੀ ਪੈਰ ਦੀ ਜੁੱਤੀ ਸਮਝਣ ਵਾਲੀ ਗੱਲ, ਇੱਦਾਂ ਨਹੀਂ। ਰਿਸਪੈਕਟ ਹਰ ਕਿਸੇ ਨੂੰ ਦਿਓ, ਰਿਸਪੈਕਟ ਵਾਲੀ ਗੱਲ ਨਹੀਂ, ਪਰ ਰਿਸਪੈਕਟ ਹੁੰਦੀ ਥਾਂ ਥਾਂ ਸਿਰ। ਇੱਦਾਂ ਨਹੀਂ ਵੀ ਅਗਲਾ ਤੁਹਾਡੇ ਸਿਰ 'ਤੇ ਸਿਰ 'ਤੇ ਹੀ ਆ ਕੇ ਬਹਿ ਜਾਵੇ, ਐਂ ਵੀ ਤੁਹਾਨੂੰ ਦਾਬੀ ਲਵੇ, ਇੱਦਾਂ ਕੋਈ ਵੀ ਹੋਵੇ। ਠੀਕ ਹੈ ਜੀ, ਮਾਂ ਪਿਓ ਤੋਂ ਸਿਵਾ, ਹਾਂਜੀ ਮਾਂ ਪਿਓ ਤੋਂ ਚਲੋ ਹੋਇਆ ਉਹ, ਪਰ ਕੋਈ ਵੀ ਆ ਕੇ ਰਿਸਪੈਕਟ ਹੁੰਦੀ ਰਾਹ ਰਾਹ ਦੀ। ਸੋ ਇਹ ਤਾਂ ਇਹ ਤਾਂ ਜਿੱਦਾਂ ਜਿੱਦਾਂ ਚ ਬੰਦਾ ਚੱਲ ਪਊ ਉੱਦਾਂ ਹੀ ਚੱਲਣ ਲੱਗ ਪੈਂਦਾ ਕੰਮ, ਕੋਈ ਏਡੀ ਗੱਲ ਨਹੀਂ ਗੀ। ਠੀਕ ਹੈ ਜੀ। ਸੋ ਸਾਡੇ ਮੈਂ ਖਬਰਾਂ ਨੂੰ ਚੱਲ ਜਾਵਾਂ, ਮੈਂ ਤੂੰ ਸਾਡੇ ਘਰ ਖਰਾਬ ਕਰੂੰਗਾ ਐਸਾ ਨਾ ਪੰਪ ਦੇ ਦੇ ਲੋਕਾਂ ਨੂੰ। ਇਹ ਇੱਦਾਂ ਨਹੀਂ ਪੰਪ ਆਉਂਦੇ ਬਈ। ਹੂੰ ਪੰਪ ਛਕਣ ਵਾਲੇ ਕੰਮ ਰੰਗ ਠੰਡਾ ਮੁਲਕ ਆ ਥੋੜ੍ਹਾ ਜਿਹਾ, ਜਿੱਦਾਂ ਬਾਏ ਮਾਰ ਲੈਂਦੀ ਸਰੀਰ ਨੂੰ। ਅਦਰਕ ਬਹੁਤ ਖਾਣਾ ਜ਼ਰੂਰੀ ਹੈ ਇੱਥੇ। ਉਹ ਆਪਣੇ ਹੈਗੇ ਨਹੀਂ ਬਜ਼ੁਰਗ, ਕੀ ਨਾਂ ਉਹਨਾਂ ਦਾ, ਬਹੁਤ ਲੰਮਾ ਸਮਾਂ ਦੌੜਦੇ ਆ, ਕੀ ਨਾਂ ਉਹਨਾਂ ਦਾ? ਇੱਕ ਤਾਂ ਇਦਾਂ ਨਾ ਕਿਸੇ ਦਾ ਭੁੱਲ ਜਾਣਾ ਨਾ, ਅਗਲੇ ਦੀ ਇਨਸਲਟ ਹੁਣ ਫੀਲ ਕਰਨੇ ਵਾਲੀ ਗੱਲ ਹੁੰਦੀ ਆ, ਪਰ ਜਾਣ ਕੇ ਨਹੀਂ ਮੈਂ ਕਰਦਾ, ਇਹਦਾ ਚੇਤਾ ਭੁੱਲ ਗਿਆ ਉਹਨਾਂ ਦਾ ਯਾਰ, ਬਹੁਤ ਮੂੰਹ 'ਚ ਹੀ ਫਿਰਦਾ। ਉਹ ਦੌੜਦੇ ਆ ਤੇ ਉਹ ਪੁੱਛਿਆ ਉਹਨਾਂ ਨੂੰ ਕਿਸੇ ਨੇ ਵੀ, ਨਹੀਂ ਮਿਲਖਾ ਸਿੰਘ ਤਾਂ ਉਹ ਸੀ, ਉਹ ਦੂਜੇ ਸਾਡੇ ਨੇੜੇ ਪਿੰਡਾਂ ਦੇ ਬੱਲਾਂ ਦੇ, ਵੀ ਪੁੱਛਿਆ ਵੀ ਤੁਸੀਂ ਕਿੱਦਾਂ ਇੰਨਾ ਚਿਰ ਦੌੜੀ ਜਾਂਦੇ ਆ? ਉਹ ਕਹਿੰਦੇ ਵੀ ਇੱਥੇ ਦਾ ਮਾਹੌਲ ਹੈਗਾ ਠੰਡਾ, ਇੱਥੇ ਸਰੀਰ ਨੂੰ ਬਾਈ ਮਾਰ ਜਾਂਦੀ ਆ, ਸੋ ਮੈਂ ਅਦਰਕ ਜਿਹੜਾ ਆ ਉਹ ਜ਼ਰੂਰ ਖਾਣਾ, ਇਸੇ ਕਰਕੇ ਜਿਹੜਾ ਇੰਨੀ ਉਮਰ ਦੇ ਵਿੱਚ ਵੀ ਉਹ ਦੌੜਦੇ ਰਹੇ। ਸੇ ਸਿਹਤ ਦੀ ਗੱਲ ਕਰਦਾ।